ਇਲਾਜ ਵਾਸਤੇ ਇਹਨਾਂ ਬਜ਼ੁਰਗਾਂ ਕੋਲੇ ਪੈਸੇ ਨਹੀਂ। ਮੈਂ ਰੱਬ ਰੂਪੀ ਸੰਗਤ ਨੂੰ ਬੇਨਤੀ ਕਰਦਾ ਵੀ ਜ਼ਰੂਰ ਇਸ ਬੱਚੀ ਦੇ ਇਲਾਜ ਵਾਸਤੇ ਆਪਾਂ ਹੈਲਪ ਕਰਨੀ ਹੈ। ਬਾਪੂ ਜੀ, ਲਾ ਲਓ ਤੁਸੀਂ ਚੱਕਰ, ਰੱਬ ਰੂਪੀ ਸੰਗਤ ਜ਼ਰੂਰ ਹੈਲਪ ਕਰੇਗੀ। ਮਾਈਕ ਲੱਖੇ ਵੀਰੇ ਕੋਲੇ, ਮੈਂ ਬੇਨਤੀ ਕਰਾਂਗਾ, ਗੁਰਵਿੰਦਰ ਜੀ, ਮਾਈਕ ਤੁਹਾਡੇ ਵਾਲਾ ਆ। ਗਰੁੱਪ ਫੋਟੋ ਤੋਂ ਬਾਅਦ ਮੈਂ ਲੱਖਾ ਸਿਧਾਣਾ ਜੀ ਨੂੰ ਬੇਨਤੀ ਕਰਾਂਗਾ ਵੀ ਉਹ ਜ਼ਰੂਰ ਆਪਣੇ ਵਿਚਾਰ ਜਿਹੜੇ ਮਾਈਕ ਤੋਂ ਸਾਂਝੇ ਕਰਨਗੇ। ਲੱਖਾ ਸਿਧਾਣਾ ਜੀ।
ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਆਧ ਵਾਲਿਓ, ਸੁਨੇਹਾ ਹੀ ਦੇਣ ਆਇਆ। ਸੁਨੇਹਾ ਇੱਕੋ ਹੀ ਹੈ ਕਿ ਇਹ ਖੇਡਾਂ, ਇਹ ਮੇਲੇ, ਰੌਣਕਾਂ ਤਾਂ ਹੀ ਲੱਗਣਗੀਆਂ ਜੇ ਅਸੀਂ ਆਪਣੀ ਧਰਤੀ, ਆਪਣੀ ਜ਼ਮੀਨਾਂ ਸਾਂਭਾਂਗੇ। ਆ ਹੁਣੀ ਇੱਕ ਤੁਹਾਡੇ ਪਿੰਡ ਦਾ ਨੌਜਵਾਨ ਹੈ, ਕਮਲ ਆ ਮੁੰਡਾ, ਦੱਸ ਰਿਹਾ ਸੀ, ਕਹਿੰਦਾ ਬਾਈ ਸਾਡੇ ਐਸ ਨਗਰ ਦੇ ਵਿੱਚ ਅੱਜ ਤੋਂ 6 ਮਹੀਨੇ ਪਹਿਲਾਂ ਜ਼ਮੀਨ ਦੀ ਕੀਮਤ 60 ਲੱਖ ਰੁਪਈਆ ਸੀ ਕਿੱਲੇ ਦਾ। ਹੁਣ ਕਿੰਨੀ ਹੋ ਗਈ? 3 ਕਰੋੜ, ਤਿੰਨ ਤੋਂ ਹੀ ਵੱਧ ਗਈ। ਅਸੀਂ ਬਹੁਤ ਚਿਰ ਦੇ ਇਹ ਰੌਲਾ ਪਾਉਂਦੇ ਆ ਰਹੇ ਹਾਂ। ਲੋਕ ਸਾਡੀਆਂ ਗੱਲਾਂ ਨੂੰ ਮਜ਼ਾਕ ਸਮਝਦੇ ਆ, ਮਖੌਲ ਉਡਾਉਂਦੇ ਆ ਵੀ ਇੰਨੀਆਂ ਮਹਿੰਗੀਆਂ ਜ਼ਮੀਨਾਂ ਨਹੀਂ ਹੋਣਗੀਆਂ। ਮੈਂ ਕਹਿੰਦਾ ਇੱਥੇ ਕੋਈ ਕੀਮਤ ਹੀ ਨਹੀਂ ਰਹਿਣੀ, ਇੰਨੀ ਬੇਸ਼ਕੀਮਤੀ ਆ ਸਾਡੀ ਪੰਜਾਬ ਦੀ ਧਰਤੀ। ਤੇ ਪੁਆਧ ਵਾਲਿਓ, ਤੁਸੀਂ ਆ ਨਾਲ ਤੁਹਾਡੇ ਪਿੰਡ ਆ ਭਾਗੋ ਮਾਜਰਾ, ਆ ਦੱਸਿਆ ਨੌਜਵਾਨ ਨੇ, ਕਹਿੰਦਾ ਬਾਈ 2010 ਦੇ ਵਿੱਚ 4-4 ਕਰੋੜ ਦਾ ਕਿੱਲਾ ਵਿਕਿਆ ਉਦੋਂ ਲੋਕਾਂ ਦਾ, ਤੇ 10 ਦੇ ਵਿੱਚ ਜਿਨ੍ਹਾਂ ਨੇ 4-4 ਕਰੋੜ ਦਾ ਕਿੱਲਾ ਵੇਚਿਆ ਸੀ ਨਾ, ਤੇ ਅੱਜ ਉਹ ਆਪਣੀਆਂ ਜ਼ਮੀਨਾਂ ਤੇ ਬਣੇ ਹੋਏ ਸ਼ੋਰੂਮਾਂ ਦੇ ਵਿੱਚ, ਮੌਲਾਂ ਦੇ ਉੱਤੇ ਚੌਂਕੀਦਾਰ ਬਣੇ ਖੜੇ ਆ, ਟਿਫਨ ਲੈ ਕੇ ਕੰਮ ਕਰਨ ਜਾਂਦੇ ਆ। ਸੱਚ ਆ ਜੀ? ਦੱਸੋ ਪਾਲ, ਸੱਚ ਹੈ? ਇਸੇ ਕਰਕੇ ਕਹਿੰਦੇ ਆ ਕਿ ਧਰਤੀ, ਜ਼ਮੀਨ, ਇਹਦੀ ਕੋਈ ਕੀਮਤ ਨਹੀਂ, ਇਹਨੇ ਦਿਨੋਂ ਦਿਨ ਵਧਣਾ ਹੀ ਹੈ ਤੇ ਪੈਸੇ ਦੀ ਕੀਮਤ ਨੇ ਦਿਨੋਂ ਦਿਨ ਘਟਣਾ ਬਾਈ। ਇਹ ਧਰਤੀ, ਇਹ ਜ਼ਮੀਨਾਂ ਨਾ ਵੇਚੋ, ਇਹਨੂੰ ਸਾਂਭ ਕੇ ਰੱਖ ਲਓ। ਪੈਸੇ ਤਾਂ ਮੈਂ ਕਹਿੰਦਾ ਤੁਹਾਡੇ ਸਾਹਮਣੇ ਢੇਰ ਲਾ ਦੇਣਗੇ ਲਿਆ ਕੇ, ਇਹ ਇੰਨਾ ਪੈਸਾ ਵਿਛਾ ਦੇਣਗੇ। ਕਿਸੇ ਵੀ ਹਾਲਾਤਾਂ ਦੇ ਵਿੱਚ ਇਹਨਾਂ ਨੇ ਸਾਡੇ ਕੋਲੋਂ, ਪੰਜਾਬੀਆਂ ਕੋਲੋਂ ਪੰਜਾਬ ਦੀ ਜ਼ਮੀਨ ਖੋਹਣੀ ਹੈ, ਚਾਹੇ ਉਹ ਕਾਲੇ ਕਾਨੂੰਨ ਬਣਾ ਕੇ ਖੋਹਣ, ਚਾਹੇ ਉਹ ਪੈਸੇ ਦੇ ਕੀਮਤ ਨਾਲ ਸਾਡੇ ਕੋਲੋਂ ਖੋਹਣ। ਸੋ ਇੰਨੀ ਬੇਨਤੀ ਆ, ਸਾਂਭ ਲਓ। 4-5 ਸਾਲ ਜਦੋਂ ਆਹ ਬਾਰਡਰ ਖੁੱਲ ਗਏ, ਵਾਹਗੇ ਬਾਰਡਰ ਖੁੱਲ ਗਏ, ਸੜਕਾਂ ਰਾਹੀਂ ਵਪਾਰ ਸ਼ੁਰੂ ਹੋ ਗਿਆ, ਤੁਸੀਂ ਦੇਖੋਗੇ ਪੰਜਾਬ ਦੀ ਧਰਤੀ, ਪੰਜਾਬ ਦੇ ਲੋਕਾਂ ਦਾ ਮੁੱਲ ਪੈਂਦਾ। ਸੋ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਇਹ ਧਰਤੀ ਤੋਂ ਮੁੱਖ ਮੋੜ ਕੇ ਨਾ ਜਾਓ, ਬੇਦਾਵਾ ਲਿਖ ਕੇ ਨਾ ਭੱਜੋ ਧਰਤੀ ਤੋਂ। ਇਹ ਧਰਤੀ ਖਾਤਰ ਆਪਾਂ ਸਦੀਆਂ ਤੋਂ ਲੈ ਕੇ ਲੜੇ ਆ, ਖੂਨ ਡੋਲ੍ਹਿਆ, ਸਿਰ ਲਾਏ ਆ, ਕੁਰਬਾਨੀਆਂ ਕੀਤੀਆਂ ਧਰਤੀ ਦੀ ਖਾਤਰ, ਪਰ ਅੱਜ ਬਾਹਰਲੇ ਮੁਲਕਾਂ ਨੂੰ ਆਪਣੀ ਜ਼ਮੀਨਾਂ ਨੂੰ ਵੇਚ ਵੇਚ ਭੱਜ ਰਹੇ ਹੋ। ਜਾਓ ਜੀ, ਸਦਕੇ ਜਾਓ, ਪਰ ਕਮਾਈਆਂ ਕਰਕੇ ਵਾਪਸ ਆਪਣੀ ਪੰਜਾਬ ਦੀ ਧਰਤੀ ਤੇ ਆਓ। ਔਰ ਸਾਹਮਣੇ ਮੈਂ ਇੱਕ ਕਬੱਡੀ ਕੱਪ, ਉਹ ਫ੍ਰੀ ਮੈਡੀਕਲ ਲੱਗਿਆ ਹੋਇਆ, ਇੱਕ ਬੋਰਡ ਲੱਗਿਆ ਹੋਇਆ। ਇਹ ਵੀ ਦੁੱਖ ਦੀ ਗੱਲ ਹੈ। ਸੇਵਾ ਬਹੁਤ ਸੋਹਣੀ ਕਰ ਰਹੇ ਹੋ ਬਾਈ, ਪਰ ਤੁਹਾਨੂੰ ਦੱਸ ਦਿੰਦਾ ਕਿ ਅੱਜ 21 ਫਰਵਰੀ ਦਾ ਦਿਨ ਹੈ। 21 ਫਰਵਰੀ ਇੱਕ ਇਤਿਹਾਸਕ ਦਿਨ ਹੈ। 21 ਫਰਵਰੀ ਦਾ ਦਿਨ ਸਮਰਪਿਤ ਹੈ ਉਹਨਾਂ ਯੋਧਿਆਂ ਨੂੰ ਜਿਨ੍ਹਾਂ ਨੇ ਆਪਣੀ ਮਾਂ ਬੋਲੀ ਨੂੰ ਬਚਾਉਣ ਦੇ ਲਈ ਹਿੱਕਾਂ ਤੇ ਗੋਲੀਆਂ ਖਾਧੀਆਂ ਸੀ, ਜੇਲ੍ਹਾਂ ਭਰੀਆਂ ਸੀ, ਆਪਣਾ ਖੂਨ ਡੋਲ੍ਹਿਆ ਸੀ। ਉਹ ਬੰਗਾਲੀ ਲੋਕ ਜਿਨ੍ਹਾਂ ਉੱਤੇ ਜਬਰੀ ਉਰਦੂ ਥੋਪਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਮਨਜ਼ੂਰ ਨਹੀਂ ਕੀਤਾ। ਆਪਣੀ ਬੋਲੀ ਨੂੰ ਬਚਾਉਣ ਲਈ ਆਪਣੀਆਂ ਜਾਨਾਂ ਦੇ ਦਿੱਤੀਆਂ। ਪਰ ਅਸੀਂ ਆਪਣੀ ਬੋਲੀ ਆਪਣੇ ਘਰਾਂ ਚੋਂ ਵੀ ਕੱਢਤੀ, ਦਫ਼ਤਰਾਂ ਚੋਂ ਵੀ ਗਾਇਬ ਹੋ ਗਈ, ਸੜਕਾਂ ਤੋਂ ਵੀ ਗਾਇਬ ਹੋ ਗਈ, ਸਕੂਲਾਂ ਦੇ ਵਿੱਚ ਸਾਡੀ ਬੋਲੀ ਬੋਲਣ ਤੇ ਜੁਰਮਾਨੇ ਹੁੰਦੇ ਆ। ਸੋ ਸਾਂਭ ਲਓ, ਮੈਂ ਇੱਕੋ ਹੀ ਗੱਲ ਕਹਿਣਾ ਕਿ ਪੰਜਾਬੀਓ, ਜੱਗ ਵਿੱਚ ਸਾਡੀ ਤਾਂ ਹੀ ਰਹੂ ਕਹਾਣੀ, ਜਿਉਂਦੇ ਰਹੇ ਜੇ ਸਾਡੀ ਬੋਲੀ ਤੇ ਪਾਣੀ। ਇਹ ਧਰਤੀ, ਬੋਲੀ, ਪਾਣੀ, ਇਹਨੂੰ ਸਾਂਭ ਲਓ। ਇਹ ਸੌਖੀਆਂ ਨਹੀਂ ਸਾਨੂੰ ਮਿਲੀਆਂ, ਬਹੁਤ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਸਾਡੇ ਹਿੱਸੇ ਆਈਆਂ ਨੇ। ਸੋ ਮੈਂ ਅਖੀਰ ਤੇ ਧੰਨਵਾਦ ਕਰਦਾ ਸਾਡੇ ਭਰਾ ਸੇਠੀ ਦਾ, ਦੁਸਾਰਨੇ ਦਾ, ਸਮੁੱਚੇ ਕਲੱਬ ਦਾ, ਨਗਰ ਪੰਚਾਇਤ ਦਾ, ਆਸੇ ਪਾਸੇ ਤੋਂ ਆਈਆਂ ਹੋਈਆਂ ਸੰਗਤਾਂ ਦਾ ਕਿ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਆ।
ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਟੂਰਨਾਮੈਂਟ ਦੇ ਵਿੱਚ ਪਹੁੰਚੇ ਹੋ ਜੀ, ਰਸਤੇ 'ਚ ਆਏ ਹੋਣੇ। ਆਹ ਜਿਹੜਾ ਨਾਲੇ ਤੁਸੀਂ ਪੰਜਾਬੀ ਦੀ ਗੱਲ ਕਰਦੇ ਆ ਤੇ ਨਾਲੇ ਜਿਹੜਾ ਰੋਡ ਹੈ, ਸਿਸਵਾਂ ਰੋਡ ਹੈ, ਇਹਦੇ ਉੱਤੇ ਜਿਹੜੇ ਸਕੂਲ ਬਣੇ ਹੋਏ ਨੇ, ਉਹਨਾਂ ਦੇ ਸਾਰੇ ਸਕੂਲਾਂ ਦੇ ਉੱਪਰ ਅੰਗਰੇਜ਼ੀ ਦੇ ਵਿੱਚ ਨਾਮ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਉਹਦਾ ਜ਼ਿੰਮੇਵਾਰ ਕੌਣ ਆ?
ਹਾਂਜੀ।
ਅਸੀਂ ਲੋਕ ਆ। ਮੈਂ ਅੱਜ ਪਟਿਆਲੇ ਸਰਸ ਮੇਲੇ 'ਚੋਂ ਹੋ ਕੇ ਆਇਆ, ਉਹ 'ਚ ਇੱਕ ਬੋਰਡ ਕੱਲਾ ਪੰਜਾਬੀ 'ਚ ਆ ਵੀ ਮੇਲਾ ਸਾਫ਼ ਸੁਥਰਾ ਰੱਖੋ, ਬਾਕੀ ਸਾਰੇ ਬੋਰਡ ਹਿੰਦੀ 'ਚ ਆ।
ਹਾਂਜੀ।
ਉਹ ਸਾਰੀ ਖਰੀਦਦਾਰੀ ਪੰਜਾਬੀ ਕਰਦੇ ਆ, ਕੋਈ ਬੰਦਾ ਵਿਰੋਧ ਹੀ ਨਹੀਂ ਕਰਦਾ।
ਹਾਂਜੀ।
ਅੱਜ ਸਭ ਤੋਂ ਦੁਨੀਆ 'ਚ ਮਹਾਨ ਮੰਨੀ ਜਾਂਦੀ ਕੌਮ, ਮਾਰਸ਼ਲ ਮੰਨੀ ਜਾਂਦੀ ਕੌਮ, ਸਭ ਤੋਂ ਨਿਖੱਧ ਕੌਮ ਹੋ ਚੁੱਕੀ ਹੈ, ਆਪਣੀ ਬੋਲੀ ਨੂੰ ਲੈ ਕੇ, ਆਪਣੀ ਧਰਤੀ ਨੂੰ ਲੈ ਕੇ, ਆਪਣੇ ਇਤਿਹਾਸ ਨੂੰ ਲੈ ਕੇ, ਆਪਣੇ ਪਾਣੀਆਂ ਨੂੰ ਲੈ ਕੇ। ਜ਼ਮੀਨਾਂ ਵੇਚ ਵੇਚ ਅਸੀਂ ਭੱਜੀ ਜਾਂਦੇ ਆ। ਜਿਹੜੇ ਮੈਂ ਇਲਾਕੇ 'ਚ ਖੜ੍ਹਾ, ਪੁਆਧ ਦਾ ਇਲਾਕਾ, ਲੋਕਾਂ ਨੇ ਸਭ ਤੋਂ ਪਹਿਲਾਂ ਮਹਿੰਗੀਆਂ ਜ਼ਮੀਨਾਂ ਇਸ ਏਰੀਏ 'ਚ ਵੇਚੀਆਂ। ਜਿੱਥੇ ਮੈਂ ਖੜ੍ਹਾ, ਇਹ ਪਿੰਡ ਦੇ ਵਿੱਚ ਆਖਦੇ 6 ਮਹੀਨੇ ਪਹਿਲਾਂ 50-60 ਲੱਖ ਨੂੰ ਕਿੱਲਾ ਸੀ, ਹੁਣ 3 ਕਰੋੜ ਨੂੰ, 5 ਕਰੋੜ ਨੂੰ ਕਿੱਲਾ ਚਲਿਆ ਗਿਆ। ਇਹੀ ਗੱਲ ਬਹੁਤ ਚਿਰ ਤੋਂ ਅਸੀਂ ਬੋਲਦੇ ਆ ਰਹੇ ਹਾਂ ਵੀ ਜ਼ਮੀਨਾਂ ਦੀ ਕੀਮਤ ਵਧਣੀ ਆ, ਕਿਉਂਕਿ ਪਾਪੂਲੇਸ਼ਨ ਵੱਧ ਰਹੀ ਆ ਦੁਨੀਆ ਦੀ, ਆਬਾਦੀ ਵੱਧ ਰਹੀ ਆ ਤੇ ਜਿਹੜੀ ਧਰਤੀ ਆ ਉਹ ਘਟ ਰਹੀ ਆ, ਕੰਕਰੀਟ ਦੱਬ ਰਿਹਾ ਉਹਨੂੰ। ਪਰ ਇਹ ਸਮਝ ਨਹੀਂ ਰਹੇ ਲੋਕ ਤੇ ਮਗਰੋਂ ਪਛਤਾਉਣਗੇ ਜਦੋਂ ਪੰਜਾਬੀਆਂ ਨੇ ਆਪਣੇ ਹੱਥੋਂ ਜ਼ਮੀਨ ਵੀ ਗਮਾ ਲਈ, ਆਪਣੀ ਬੋਲੀ ਵੀ ਗਮਾ ਲਈ। ਅੱਜ ਦਾ ਦਿਨ ਮੈਂ ਕਿਉਂ ਖਾਸ, ਅੱਜ ਦੇ ਦਿਨ 21 ਫਰਵਰੀ ਦਾ ਦਿਨ UNO ਨੇ ਬੰਗਾਲੀ ਲੋਕਾਂ ਨੂੰ ਸਮਰਪਿਤ ਕੀਤਾ, ਜਿਨ੍ਹਾਂ ਨੇ ਆਪਣੀ ਬੋਲੀ ਨੂੰ ਬਚਾਉਣ ਲਈ ਜਾਨਾਂ ਦੇ ਦਿੱਤੀਆਂ, ਤੇ ਅਸੀਂ ਆਪਣੀ ਬੋਲੀ ਆਪ ਮਾਰੀ ਜਾਂਦੇ ਹਾਂ।
ਅੱਜ ਬੋਲੀ ਦਿਵਸ ਵੀ ਹੈਗਾ, ਉਹਦੇ ਬਾਰੇ ਤੁਸੀਂ ਕਹਿਣਾ ਚਾਹੋਗੇ?
ਉਹੀ ਮੈਂ ਕਹਿ ਰਿਹਾ ਨਾ, ਪੂਰੀ ਦੁਨੀਆ ਦੇ ਵਿੱਚ ਅੱਜ ਸਾਰੇ ਲੋਕ ਆਪਣੀ ਆਪਣੀ ਮਾਂ ਬੋਲੀ ਨੂੰ ਜਿਹੜੇ ਸਮਰਪਿਤ ਨੇ, ਪਿਆਰ ਕਰਦੇ ਨੇ, ਦਿਹਾੜਾ ਮਨਾਉਂਦੇ ਆ, ਤੇ ਪੰਜਾਬੀਆਂ ਨੂੰ ਪਤਾ ਹੀ ਨਹੀਂ ਹੋਣਾ ਵੀ ਅੱਜ ਬੋਲੀ ਦਿਹਾੜਾ ਹੈ।
ਜੀ ਜੀ, ਬਿਲਕੁਲ।
ਇਸ ਲਈ ਅਸੀਂ ਖਤਮ ਹੋ ਰਹੇ ਹਾਂ ਚਾਰ ਚੁਫੇਰੋਂ, ਤਾਂ ਅਸੀਂ ਲਗਾਤਾਰ ਇਹ ਪ੍ਰਚਾਰ ਕਰ ਰਹੇ ਹਾਂ ਵੀ ਉੱਠੋ, ਸਾਨੂੰ ਅੱਜ ਲੋੜ ਹੈ। ਸਾਡੇ ਬਾਰੇ ਬਾਬੂ ਫਿਰੋਜ਼ ਸਰਫ ਨੇ ਕੀ ਕਿਹਾ? ਉਹ ਕਹਿੰਦਾ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਰਬਾਬੀਆਂ ਦੀ, ਪੁੱਛੀ ਸਰਫ ਨਾ ਜਿਨ੍ਹਾਂ ਨੇ ਬਾਤ ਮੇਰੀ, ਵੀ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਤਾਅਨਾ ਮਾਰਿਆ ਸਾਨੂੰ ਕਿ ਜਿਨ੍ਹਾਂ ਨੇ ਮੇਰੀ ਬਾਤ ਹੀ ਨਹੀਂ ਪੁੱਛੀ, ਮੈਨੂੰ ਪੈਰਾਂ 'ਤੇ ਰੋਲਤਾ, ਘਰਾਂ 'ਚੋਂ ਕੱਢੀ ਜਾਂਦੇ ਆ, ਘਰਾਂ 'ਚ ਜਵਾਕਾਂ ਨਾਲ ਹਿੰਦੀ ਬੋਲਦੇ ਆ। ਇਸ ਕਰਕੇ ਇਹ ਪੁਆਧ ਜਿੱਥੇ ਮੈਂ ਖੜ੍ਹਾ, ਪੁਆਧ ਵੀ, ਪੁਆਧੀ ਜਿਹੜੀ ਬੋਲੀ ਆ, ਇਹ ਪੰਜਾਬੀ ਬੋਲੀ ਦੀ ਉਪਬੋਲੀ ਆ।
ਬਿਲਕੁਲ।
ਜਿਵੇਂ ਪੋਠੋਹਾਰੀ ਆ, ਡੋਗਰੀ ਆ, ਬਹੁਤ ਜਿਹੜੀਆਂ ਬੋਲੀਆਂ ਨੇ ਪੰਜਾਬੀ ਬੋਲੀ ਦੀਆਂ ਬੋਲੀਆਂ।
ਅਸੀਂ ਸੁੰਗੜਦੇ ਕਿਉਂ ਜਾ ਰਹੇ ਹਾਂ? ਪਹਿਲਾਂ ਪੰਜਾਬੀ ਕਹਿੰਦੇ, ਹੁਣ ਪੁਆਧੀ ਆ ਗਈ, ਸੁੰਗੜਦੇ ਜਾ ਰਹੇ ਹਾਂ।
ਨਹੀਂ, ਅਸੀਂ ਦੇਖੋ, ਆਹ ਤੁਹਾਡੇ ਇੱਕ ਮੁੰਡਾ ਇੱਥੋਂ ਦਾ ਪੱਤਰਕਾਰ ਦਾ ਨਾਂ ਕੀ ਹੈ, ਪੁਆਧ ਵਾਲਾ, ਬੜਾ ਆਪਣੀ ਬੋਲੀ ਨੂੰ ਪ੍ਰਫੁੱਲਤ ਕਰ ਰਿਹਾ ਮੁੰਡਾ, ਹਨਾ। ਇੱਕ ਉਹ ਤੁਹਾਡੀ ਗੁਰਚੇਤ ਚਿੱਤਰਕਾਰ ਨਾਲ ਕੁੜੀ ਆ, ਉਹ ਜਿਹੜੀ ਕਲਾਕਾਰ ਆ, ਉਹ ਵੀ ਆਪਣੀ ਬੋਲੀ, ਦੇਖੋ ਸਾਰੀਆਂ, ਕੋਈ ਬੋਲੀ ਮਾੜੀ ਨਹੀਂ ਹੁੰਦੀ।
ਜੀ ਜੀ, ਬਿਲਕੁਲ।
ਬੋਲੀ ਦਾ ਆਪਣਾ ਹੀ ਰੁਤਬਾ ਹੁੰਦਾ, ਆਪਣਾ ਹੀ ਮਾਨ ਸਨਮਾਨ ਹੁੰਦਾ, ਪਰ ਸਾਡੇ ਲੋਕਾਂ ਨੂੰ ਪਤਾ ਨਹੀਂ ਕਿਉਂ ਸ਼ਰਮ ਮਹਿਸੂਸ ਕਰਦੇ ਆ। ਸੋ ਆਪਾਂ ਨੂੰ ਇਹ ਬਹੁਤ ਸਾਡੀ ਅਮੀਰ ਤੇ ਬਹੁਤ ਮਹਾਨ ਬੋਲੀ, ਇਹਨੂੰ ਸਾਂਭ ਕੇ ਰੱਖਣ ਦੀ ਲੋੜ ਹੈ।
ਤੁਸੀਂ ਗੱਲ ਕੀਤੀ ਹੈ ਵੀ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ। ਜਿੱਥੇ ਟੂਰਨਾਮੈਂਟ ਹੁੰਦੇ ਨੇ, 15-10 ਦਿਨ ਪਹਿਲਾਂ ਇਸੇ ਪਿੰਡ ਵਿੱਚ ਕਬੱਡੀ ਦਾ ਟੂਰਨਾਮੈਂਟ ਹੋ ਕੇ ਹਟਿਆ। ਤੁਹਾਨੂੰ ਲੱਗਦਾ ਨਹੀਂ ਵੀ ਪਿੰਡਾਂ ਨੂੰ ਇੱਕ ਟੂਰਨਾਮੈਂਟ ਵੱਡੇ ਪੱਧਰ ਤੇ ਕਰਾਉਣਾ ਚਾਹੀਦਾ?
ਦੇਖੋ, ਸਾਨੂੰ ਸਿਆਸੀ ਪਾਰਟੀਆਂ ਨੇ ਧੜਿਆਂ 'ਚ ਵੰਡਤਾ, ਪਾਰਟੀਆਂ 'ਚ ਵੰਡਤਾ, ਨਹੀਂ ਹੋਣਾ ਚਾਹੀਦਾ। ਅੱਜ ਲੜਾਈ ਪੰਜਾਬ ਨੂੰ ਬਚਾਉਣ ਦੀ ਆ ਤੇ ਜੇ ਪੰਜਾਬ ਪੰਜਾਬੀਅਤ ਨੂੰ ਬਚਾਉਣਾ ਤਾਂ ਸਮੁੱਚੇ ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ।
ਜੀ ਜੀ ਫਿਰ ਵੱਖਰਾਪਣ ਕਿਉਂ ਹੈ ਇਹ?
ਇਹ ਤਾਂ ਦੱਸੀ ਜਾਂਦਾ ਵੀ ਜਿਹੜਾ ਸਾਡੇ 'ਚ ਬੀਜਤਾ ਇਹਨਾਂ ਨੇ, ਜਿਹੜਾ ਸਾਡੇ 'ਚ ਅੱਗ ਸਿੱਟਤੀ ਲੋਕਾਂ 'ਚ, ਸਿਆਸੀ ਪਾਰਟੀਆਂ ਨੇ ਧੜੇ ਬਣਾਤੇ, ਵੱਖਰੋ ਵੱਖਰੇ ਲੋਕ ਪਾੜਤੇ, ਨਹੀਂ ਹੋਣਾ ਚਾਹੀਦਾ।